ਥਾਣਿਆਂ 'ਚ ਪੱਗ ਰੋਲਤੀ। ਇਹ ਕਹਾਣੀ ਬਹੁਤ ਘਰਾਂ ਦੀ ਹੈ। ਵੈਸੇ ਪੰਜਾਬ ਦੇ ਜਿਹੜੇ ਹਾਲਾਤ ਹੈ ਬਹੁਤ ਮਾੜੇ ਹੈ। ਕੁਛ ਤੁਹਾਡੇ ਨਾਲ ਗੱਲ ਵੀ ਸਾਂਝੀ ਕਰਾਂਗੇ। ਇੱਕ ਅੱਜ ਦੀ ਤਾਜ਼ੀ ਘਟਨਾ, ਬਹੁਤ ਲੋਕਾਂ ਦੇ ਕੰਮ ਆਊਗੀ ਗੱਲ ਇਹ। ਇੱਕ ਤਾਂ ਮੇਰੀ ਬੇਨਤੀ ਹੈ, ਚੈਨਲ ਆਪਣਾ ਸਬਸਕ੍ਰਾਈਬ ਕਰਿਓ ਤੇ ਜਿਹਨੇ ਵੀਡੀਓ ਚੰਗੀ ਲੱਗੇ ਲਾਇਕ, ਕਮੈਂਟ, ਸ਼ੇਅਰ ਬਾਈ ਜ਼ਰੂਰ ਕਰਿਓ। ਲਾਇਕ ਜ਼ਰੂਰ ਕਰ ਦਿਆ ਕਰੋ ਬਾਈ, ਇੱਕ ਮਾੜਾ ਜਿਹਾ ਦੱਬਣਾ ਹੀ ਹੁੰਦਾ ਹੈ ਨਾ, ਥੋੜਾ ਜਿਹਾ ਮੇਰੇ ਵਾਸਤੇ ਸੌਖਾ ਹੋ ਜਾਂਦਾ ਕੰਮ। ਲਓ ਜੀ, ਮੈਂ ਇੱਕ ਮਾੜੇ ਕਰੈਕਟਰ ਦੀ ਤੁਹਾਨੂੰ ਗੱਲ ਸੁਣਾਉਣ ਲੱਗਿਆ ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਇੱਕ, ਜਿਹੜੇ ਭਰਾ ਵਿਆਹੇ ਨਹੀਂ ਹੈਗੇ, ਜ਼ਿਆਦਾਤਰ ਤੁਹਾਨੂੰ ਪਤਾ ਵੀ ਪੰਜਾਬ ਦੇ ਵਿੱਚ ਥੋੜੇ ਰਿਸ਼ਤੇ ਮੁੰਡਿਆਂ ਨੂੰ, ਨੌਜਵਾਨਾਂ ਨੂੰ ਘੱਟ ਹੋ ਰਹੇ ਹੈ, ਇਹ ਗੱਲ 'ਚ ਕੋਈ ਸ਼ੱਕ ਨਹੀਂ। ਤੁਸੀਂ ਵੀ ਦੇਖਿਆ ਹੋਊ ਤੁਹਾਡੇ ਆਂਢ ਗੁਆਂਢ 'ਚ, ਪਿੰਡ 'ਚ, ਕਸਬੇ 'ਚ, ਸ਼ਹਿਰ 'ਚ, ਜਿੱਥੇ ਵੀ ਤੁਸੀਂ ਰਹਿੰਦੇ ਹੋ, ਬਹੁਤ ਲੋਕ ਨਾ ਰਿਸ਼ਤੇ ਹੁਣ ਹੋ ਨਹੀਂ ਰਹੇ ਮੁੰਡਿਆਂ ਨੂੰ। ਕਿਉਂ? ਜਿਹੜੀਆਂ ਕੁੜੀਆਂ ਆਪਣੀਆਂ ਧੀਆਂ ਭੈਣਾਂ ਥੋੜ੍ਹਾ ਜਿਹਾ ਬਾਹਰ ਵੱਧ ਬਾਗੀਆਂ, ਹਰੇਕ ਕਾਸਟ 'ਚ ਥੋੜ੍ਹਾ ਜਿਹਾ ਰਿਸ਼ਤੇ ਹੋਣ ਨੂੰ ਦਿੱਕਤ ਆ ਰਹੀ ਹੈ। ਇਹ ਗੱਲ ਤੁਹਾਨੂੰ ਪਤਾ ਹੋਊ ਸਾਰਿਆਂ ਨੂੰ। ਪਹਿਲਾਂ ਮੈਂ ਤੁਹਾਨੂੰ ਇੱਕ ਗਾਣਾ ਸੁਣਾਉਣਾ, ਉਸ ਤੋਂ ਬਾਅਦ ਆਪਾਂ ਇਹਦੇ ਬਾਰੇ ਜ਼ਰੂਰ ਗੱਲ ਕਰਾਂਗੇ ਤੇ ਆਪਣਾ ਕਮੈਂਟ ਜ਼ਰੂਰ ਛੱਡਿਓ ਇੱਕ, ਤੇ ਚੈਨਲ ਜਿਹੜੇ ਭਰਾਵਾਂ ਨੇ ਸਬਸਕ੍ਰਾਈਬ ਨਹੀਂ ਕਰਿਆ ਉਹ ਸਬਸਕ੍ਰਾਈਬ ਕਰ ਲਓ। ਲਓ ਵੀ ਪਹਿਲਾਂ ਗਾਣਾ ਸੁਣੋ। ਹੋ ਥਾਣੇ ਵਿੱਚ ਜਾ ਕੇ ਬਿਆਨ ਝੂਠੇ ਲਿਖਵਾਉਂਦੀ ਜੋ, ਦੋਸ਼ ਹੋਵੇ ਆਪਣਾ ਤੇ ਦੂਜੇ ਸਿਰ ਪਾਉਂਦੀ ਜੋ। ਥਾਣੇ ਵਿੱਚ ਜਾ ਕੇ ਬਿਆਨ ਝੂਠੇ ਲਿਖਵਾਉਂਦੀ ਜੋ, ਦੋਸ਼ ਹੋਵੇ ਆਪਣਾ ਤੇ ਦੂਜੇ ਸਿਰ ਲਾਉਂਦੀ ਜੋ। ਓਏ ਉਹਨੂੰ ਸ਼ਰਮਾਂ ਦੀ ਘਾਟ ਹੁੰਦੀ ਐ ਜਿਹੜੀ ਆਪਣਿਆਂ ਖਿਲਾਫ ਬੋਲਦੀ। ਧੀ ਨੂੰ ਲੈਣ ਕੀ ਸਿਖਾ ਦੂ ਚੁੰਨੀਆਂ, ਜਿਹਨੇ ਆਪ ਥਾਂ ਥਾਂ ਪੱਗ ਰੋਲਤੀ। ਉਹ ਧੀ ਨੂੰ ਲੈਣ ਕੀ ਸਿਖਾਊ ਚੁੰਨੀਆਂ, ਜਿਹਨੇ ਆਪ ਥਾਂ ਥਾਂ ਪੱਗ ਰੋਲਤੀ। ਚੁੱਲ੍ਹੇ ਵਿੱਚ ਫੂਕਣਾ ਕੀ ਰੰਗ ਰੂਪ ਗੋਰੀ ਦਾ, ਦੋ ਬੱਚੇ ਜੰਮ ਕੇ ਮੋਬਾਈਲ ਕੋਲੇ ਚੋਰੀ ਦਾ। ਚੁੱਲ੍ਹੇ ਵਿੱਚ ਫੂਕਣਾ ਕੀ ਰੰਗ ਰੂਪ ਗੋਰੀ ਦਾ, ਦੋ ਬੱਚੇ ਜੰਮ ਤੇ ਮੋਬਾਈਲ ਕੋਲੇ ਚੋਰੀ ਦਾ। ਉਹ ਤੈਨੂੰ ਦੱਸ ਕਿੱਥੋਂ ਤਾਰ ਦੂ, ਜੋ ਨੀ ਖਸਮ ਦੀ ਗੱਲ ਗੋਲਦੀ। ਧੀ ਨੂੰ ਲੈਣ ਕੀ ਸਿਖਾ ਦੂ ਚੁੰਨੀਆਂ, ਜਿਹਨੇ ਆਪ ਥਾਂ ਥਾਂ ਪੱਗ ਰੋਲਤੀ। ਧੀ ਨੂੰ ਲੈਣ ਕੀ ਸਿਖਾਊ ਚੁੰਨੀਆਂ, ਜਿਹਨੇ ਆਪ ਥਾਂ ਥਾਂ ਪੱਗ ਰੋਲਤੀ।
ਓਏ ਹੌਲੀ ਹੌਲੀ ਖੁੱਲ ਜਾਂਦੇ ਝੂਠ ਵਾਲੇ ਵਰਕੇ, ਪੇਕਿਆਂ ਤੋਂ ਲੈ ਕੇ ਜੀ ਦੇ ਸਹੁਰਿਆਂ ਤੱਕ ਚਰਚੇ। ਹੌਲੀ ਹੌਲੀ ਖੁੱਲ ਜਾਂਦੇ ਝੂਠ ਵਾਲੇ ਵਰਕੇ, ਪੇਕਿਆਂ ਤੋਂ ਲੈ ਕੇ ਜੀ ਦੇ ਸਹੁਰਿਆਂ ਤੱਕ ਚਰਚੇ। ਓਏ ਇੱਥੇ ਕੌਣ ਕਿੰਨੇ ਪਾਣੀ ਵਿੱਚ ਐ, ਮੈਂ ਜਮਾਂ ਲੰਘ ਲੰਘ ਦੇਖਿਆ ਕੋਲ ਦੀ। ਓ ਧੀ ਨੂੰ ਲੈਣ ਕੀ ਸਿਖਾਊ ਚੁੰਨੀਆਂ, ਜੀਨੇ ਆਪ ਥਾਂ ਥਾਂ ਪੱਗ ਰੋਲਤੀ। ਧੀ ਨੂੰ ਲੈਣ ਕੀ ਸਿਖਾ ਦੂ ਚੁੰਨੀਆਂ, ਜੀਨੇ ਆਪ ਥਾਂ ਥਾਂ ਪੱਗ ਰੋਲਤੀ। ਓ ਜੀਨੇ ਆਪ ਥਾਂ ਥਾਂ ਪੱਗ ਰੋਲਤੀ। ਸੋ ਜਿਹਨੇ ਕਹਿੰਦੇ ਹੁੰਦੇ ਆਪ ਪੱਗ ਰੋਲਤੀ ਹੋਵੇ ਥਾਣਿਆਂ ਦੇ ਵਿੱਚ, ਉਹਨੇ ਆਪਦੇ ਬੱਚਿਆਂ ਨੂੰ ਕੀ ਸਿੱਖਿਆ ਦੇਣੀ ਹੈ। ਇਸ ਗਾਣੇ ਦਾ ਮਤਲਬ ਇਹ ਹੈ ਕਿ ਬਹੁਤ ਕੁਛ ਕੁ ਬੁਰੇ ਕਰੈਕਟਰ ਹੁੰਦੇ ਆ, ਹਰੇਕ ਸ਼ਹਿਰ ਕਸਬੇ 'ਚ ਹੁੰਦੇ ਹੀ ਆ ਇੱਦਾਂ ਦੇ। ਜਿਵੇਂ ਜਿਹੜੀ ਮੇਰੀ ਮੇਨ ਮਕਸਦ ਹੈ ਨਾ, ਅੱਜ ਕਿਸੇ ਭਰਾ ਦਾ ਫੋਨ ਆਇਆ ਮੇਰੇ ਕੋਲ, ਚੰਗੀ ਜ਼ਮੀਨ ਜਾਇਦਾਦ ਹੈ ਉਹਨਾਂ ਦੇ। ਤੁਹਾਨੂੰ ਮੈਂ ਠੱਗੀ ਦੀ ਗੱਲ ਦੱਸਦਾ ਵੀ ਠੱਗੀ ਕਿਵੇਂ ਮਾਰਦੇ ਆ ਲੋਕ। ਸ਼ੇਅਰ ਕਰਿਓ, ਕਿਸੇ ਦੇ ਕੰਮ ਆ ਜੇ ਇਹ ਗੱਲ। ਉਹ ਭਰਾ ਦਾ ਤਲਾਕ ਹੋਇਆ ਵਿਆ, ਜ਼ਮੀਨ ਉਹਨਾਂ ਕੋਲੇ ਸੁੱਖ ਨਾਲ ਕਾਫੀ ਹੈ ਵੀ ਹੋਣਗੇ ਵੀਹ ਤੀਹ ਕਿੱਲੇ ਹੋਣਗੇ। ਦੋ ਭਾਈ ਆ ਉਹ, ਇੱਕ ਜਿਹੜਾ ਉਦੋਂ ਛੋਟਾ ਉਹ ਵਿਆਹਿਆ ਹੋਇਆ। ਉਹਨੂੰ ਉਹਨੇ ਕਿਸੇ ਨਾਲ ਕੋਈ ਕੋਈ ਔਰਤ ਨਾਲ ਗੱਲਬਾਤ ਕਰ ਲਈ, ਉਹ ਕਹਿੰਦੀ ਵੀ ਮੈਂ ਤੈਨੂੰ ਰਿਸ਼ਤਾ ਕਰਾ ਦੂੰਗੀ, ਲੱਖ ਰੁਪਈਆ ਲਊਂਗੀ ਪੂਰਾ। ਚਲੋ ਤੁਰਦਾ ਘਰ ਹੈ ਹਨਾ, ਅਗਲਾ ਦੇ ਵੀ ਦੇਊਗਾ, ਹੁੰਦਾ ਹੀ ਹੈ। ਤਾਂ ਉਹ ਮੁੰਡੇ ਨੂੰ ਉੱਥੇ ਜਾ ਕੇ ਦੇਖਿਆ ਏ, ਰੱਬ ਜਾਣੇ ਹੁਣ ਕੌਣ ਗਿਆ ਸੀ, ਆਪਾਂ ਨੂੰ ਨਹੀਂ ਪਤਾ। ਤਾਂ ਉਹਨਾਂ ਨੇ ਪੁੱਛਿਆ ਵੀ ਜਿਹੜੀ ਕੁੜੀ ਆ ਉਹ ਕਿੱਥੋਂ ਦੀ ਹੈ? ਉਹ ਕਹਿੰਦੇ ਵੀ ਕੁੜੀ ਫਲਾਨੇ ਪਿੰਡ ਦੀ ਹੈ। ਉਹ ਜਿਹੜੀ ਵਿੱਚ ਵਿਚੋਲਣ ਸੀ ਉਹਨੇ ਦੱਸਿਆ ਵੀ ਫਲਾਨੇ ਪਿੰਡ ਦੀ ਕੁੜੀ ਹੈ, ਫਲਾਨਿਆਂ ਦੀ ਕੁੜੀ ਹੈ, ਉਹਦਾ ਵੀ ਤਲਾਕ ਹੋਇਆ ਵਿਆ, ਤਕੜਾ ਘਰ ਹੈ ਤੇ ਉਹਦਾ ਮੈਂ ਰਿਸ਼ਤਾ ਕਰਾਉਂਗਾ। ਲੈ ਵੀ ਹੁਣ ਜਿਹੜੇ ਮੁੰਡੇ ਵਾਲੇ ਸੀ ਵਿਚਾਰੇ, ਉਹ ਉਹਨਾਂ ਨੇ ਆਖਿਆ ਵੀ ਆਪਾਂ ਪਤਾ ਤਾਂ ਕਰੀਏ। ਜਿਹੜੇ ਉਹਨੂੰ ਨਾਂ ਲਿਖ ਕੇ ਦਿੱਤੇ ਵਿਚੋਲਣ ਨੇ, ਉਹ ਸਾਰੇ ਨਾਂ ਗਲਤ ਜਾਲੀ ਲਿਖ ਕੇ ਦੇ ਦਿੱਤੇ ਐਵੇਂ। ਤੇ ਕੁੜੀ ਉਹਨੇ ਕੋਈ ਨਾ ਕੋਈ ਦਿਖਾ ਦੇਣੀ ਸੀ ਹੋਰ, ਉਹ ਗੱਲ ਆਪਾਂ ਮਗਰੋਂ ਕਰਾਂਗੇ। ਉਹ ਜਾਲੀ ਨਾਂ ਉਹਨੂੰ ਲਿਖ ਕੇ ਦੇ ਤੇ। ਅੱਛਾ, ਉਹ ਹੁਣ ਜੇ ਕੋਈ ਪਿੰਡ 'ਚ ਜਦੋਂ ਪੁੱਛਿਆ ਕਰਨ, ਜੇ ਤਾਂ ਕੋਈ ਨਾਂ ਉਸ ਨਾਂ ਦਾ ਬੰਦਾ ਹੋਵੇ, ਕੋਈ ਰੀਅਲ ਚੀਜ਼ ਹੋਵੇ ਤਾਂ ਉਹਨਾਂ ਨੂੰ ਪਤਾ ਲੱਗੇ। ਉਹ ਜਦੋਂ ਪਿੰਡ 'ਚ ਪੁੱਛਿਆ ਕਰਨ, ਕਦੇ ਕਿਸੇ ਨੂੰ ਪੁੱਛਣ ਵੀ ਆਹ ਨਾਂ ਦਾ ਬੰਦਾ, ਆਹ ਦਾਦੇ ਦਾ ਨਾਂ ਹੈ, ਆਹ ਭਾਈ ਦਾ ਨਾਂ ਹੈ ਕੁੜੀ ਦੇ ਦਾ, ਆਹ ਕੁੜੀ ਦੇ ਪਿਓ ਦਾ ਨਾਂ ਹੈ, ਆਹ ਕੁੜੀ ਦੇ ਚਾਚੇ ਦਾ ਨਾਂ ਹੈ, ਉਹ ਜੇ ਬੰਦੇ ਹੋਣ ਤਾਂ ਲੱਭਣ।
ਕਾਫੀ ਦੇਰ ਉਹ ਵਿਚਾਰੇ ਕਦੇ ਕਿਸੇ ਨੂੰ ਪੁੱਛ ਵੀ ਹੋ ਸਕਦਾ ਜੇ ਉਹਨੂੰ ਵਿਚੋਲਣ ਨੂੰ ਕਿਹਾ ਕਰਨ ਵੀ ਵੀ ਇਹ ਨਾਂ ਦੇ ਤਾਂ ਬੰਦੀ ਹੈ ਨਹੀਂ, ਉਹ ਕਹਿੰਦੇ ਨਾ ਲੈ, ਉਹ ਜਿਹੜੇ ਬੰਦੇ ਨੂੰ ਤੁਸੀਂ ਪੁੱਛਦੇ ਹੋ ਉਹਨੂੰ ਪਤਾ ਨਹੀਂ ਹੋਣਾ, ਉਹ ਜਾਣਦਾ ਨਹੀਂ ਹੋਣਾ, ਉਹਨਾਂ ਨੂੰ ਐ ਨਹੀਂ ਫਲਾਨਾ ਨਹੀਂ। ਗੱਲ ਭਰਾ ਉਹ ਕਾਫੀ ਟਾਈਮ ਲਮਕੀ ਗਈ ਐ। ਹੁਣ ਜੇ ਕੋਈ ਬੰਦਾ ਜਿਹੜਾ ਪਿੰਡ 'ਚ ਹੁੰਦਾ ਆਪਣੇ ਆਪਾਂ ਜਾਣਦੇ ਹੁੰਦੇ ਹਾਂ, ਆਪਾਂ ਨਹੀਂ ਆਪਣਾ ਕੋਈ ਵੱਡ ਵਡੇਰਾ ਉਹਨਾਂ ਨੂੰ ਜਾਣਦਾ ਹੋਊ। ਉਹਨਾਂ ਨੇ ਵੀ ਚਲੋ ਉਹ ਮੁੰਡੇ ਵਾਲੇ ਥੋੜ੍ਹੇ ਹੁਸ਼ਿਆਰ ਲਾ ਲਓ ਤੁਸੀਂ ਜਾਂ ਚੰਟ ਲਾ ਲਓ, ਉਹਨਾਂ ਨੇ ਜਦੋਂ ਸਾਰੀ ਪੜਤਾਲ ਕਰੀ ਪਤਾ ਲੱਗਿਆ ਵੀ ਜਿਹੜੇ ਪਿੰਡ ਦਾ ਉਹ ਨਾਂ ਲੈਂਦੀ ਸੀ ਉੱਥੇ ਕੋਈ ਕੁੜੀ ਹੈ ਨਹੀਂ ਇਹੋ ਜਿਹੀ ਜਿਹਦਾ ਉਹਨੇ ਰਿਸ਼ਤਾ ਕਰਾਉਣਾ। ਇੱਥੇ ਹੁੰਦਾ ਕੀ ਮੈਂ ਤੁਹਾਨੂੰ ਇਹ ਦੱਸਦਾ, ਉਹ ਕੀ ਕਰਦੀ ਜੇ ਉਹ ਬੰਦੇ ਕਈ ਵਾਰੀ ਬੰਦਾ ਕਾਹਲੀ ਕਰ ਜਾਂਦਾ ਵੀ ਯਾਰ ਚਲੋ ਹਰ ਇੱਕ ਬੰਦੇ ਨੂੰ ਹੁੰਦਾ ਵੀ ਮੇਰਾ ਕੋਈ ਜੀਵਨ ਸਾਥੀ ਹੋਵੇ, ਮੈਂ ਆਪਦੀ ਜ਼ਿੰਦਗੀ ਚੰਗੀ ਜਿਉਵਾਂ, ਹੈ ਨਾ। ਜੇ ਉਹ ਨਾ ਪੜਤਾਲ ਕਰਦੇ ਉਹਨਾਂ ਨੇ ਹੀ ਕਰਨਾ ਸੀ ਕੋਈ ਕੁੜੀ ਜਾਲੀ, ਕਿਉਂਕਿ ਇਹਨਾਂ ਦਾ ਗਰੁੱਪ ਹੁੰਦਾ ਬਾਈ, ਇੱਕ ਗਰੁੱਪ ਹੁੰਦਾ, ਉਹਨੂੰ ਕੋਈ ਕੁੜੀ ਦਿਖਾ ਦੇਣੀ ਸੀ ਉਹਨਾਂ ਨੇ, ਉਹ ਵਿਆਹ ਕੇ ਲੈ ਜਾਂਦਾ, ਕਿਤੇ ਨਾ ਕਿਤੇ ਵਿਆਹ ਕਰ ਦਿੰਦੇ, ਜਾਲੀ ਪਿਓ ਖੜਾ ਦਿੰਦੀਆਂ, ਭਰਾ ਖੜਾ ਦਿੰਦੀਆਂ। ਕੁੜੀ ਉੱਥੇ ਜਾਂਦੀ ਦਸ ਵੀਹ ਦਿਨ ਰਹਿੰਦੀ, ਉਹਨੂੰ ਕੱਪੜਾ ਲੀੜਾ ਵੀ ਪਾਉਂਦੇ, ਗਹਿਣਾ ਗੱਟਾ ਵੀ ਪਾਉਂਦੇ, ਤਕੜਾ ਘਰ ਸੀ। ਕੁੜੀ ਉੱਥੋਂ ਆ ਜਾਂਦੀ, ਮਗਰ ਉਹਨਾਂ ਨੇ ਕਹਿ ਦੇਣਾ ਸੀ ਮੁੰਡਾ ਨਸ਼ਾ ਕਰਦਾ ਜੀ। ਲੈ ਸਾਰੀ ਉਮਰ ਤੁਸੀਂ ਕਿਸੇ ਵੀ ਬੰਦੇ ਤੇ ਕੋਈ ਬਲੇਮ ਲਾ ਦਿਓ ਕਿ ਆਹ ਬੰਦਾ ਯਾਰ ਫਲਾਨਾ ਆਹ ਕਰਦਾ, ਉਹ ਲੈ ਕਰਦਾ ਫਿਰ ਸਾਬਤ ਵੀ ਮੈਂ ਨਹੀਂ ਕਰਦਾ ਨਸ਼ਾ। ਉਹ ਜਿਹੜੀ ਵਿਚੋਲਣ ਸੀ ਲੱਖ ਲੈ ਜਾਂਦੀ, ਉਹ ਕੁੜੀ ਤੋਂ ਕੇਸ ਕਰਾ ਦਿੰਦੀਆਂ ਵੀ ਇਹ ਮੈਨੂੰ ਤੰਗ ਕਰਦਾ, ਮੈਂ ਨਹੀਂ ਦਾਜ ਦਾ ਕੇਸ ਕਰਾ ਪਾ ਕੇ ਜੇਲ੍ਹ 'ਚ ਕਰਾਊਂ, ਮੈਨੂੰ ਪੰਜ ਲੱਖ ਦੇ, ਮੈਨੂੰ ਦਸ ਲੱਖ ਦੇ, ਮੈਨੂੰ ਵੀਹ ਲੱਖ ਦੇ। ਇਹ ਕੰਮ ਚੱਲਦਾ ਭਰਾਵੋ ਹੁਣ। ਸੋ ਮੇਰੀ ਬੇਨਤੀ ਹੈ ਜਿਹੜੇ ਬੱਚਿਆਂ ਵਾਲੇ ਆ ਖਾਸ ਕਰਕੇ, ਕੋਸ਼ਿਸ਼ ਇਹ ਕਰੋ ਕਿ ਜਿਹੜਾ ਤੁਸੀਂ ਰਿਸ਼ਤਾ ਲੈਣਾ ਉਹ ਤੁਹਾਡਾ ਜਾਂ ਤਾਂ ਕੋਈ ਰਿਸ਼ਤੇਦਾਰ ਹੋਵੇ ਜਾਂ ਕੋਈ ਜ਼ਿੰਮੇਵਾਰ ਬੰਦਾ ਹੋਵੇ ਜਿਹੜਾ ਵਿਚੋਲਾ ਹੋਵੇ। ਜਿਹੜੇ ਇਹ ਚੱਲਦੇ ਫਿਰਦੇ ਹੁੰਦੇ ਨਾ ਮੈਰਿਜ ਬਿਊਰੋ ਕਹਿੰਦੇ ਆਪਾਂ, ਇਹਨਾਂ ਦੇ ਚੱਕਰ 'ਚ ਨਾ ਭਰਾਵੋ ਫਸ ਜਾਓ ਕਦੇ। ਥੋੜ੍ਹਾ ਜਿਹਾ ਮਤਲਬ ਤੁਹਾਨੂੰ ਜੇ ਆਏ ਆ ਕਈ ਵਾਰੀ ਹੁਣ ਜਿਵੇਂ ਮੈਰਿਜ ਬਿਊਰੋ ਵਾਲੇ ਕਈ ਜ਼ਿੰਮੇਵਾਰ ਬੰਦੇ ਵੀ ਹੈਗੇ, ਐਸੀ ਗੱਲ ਨਹੀਂ ਹੈਗੀ, ਪਰ ਵਿੱਚ ਕੁਛ ਤੋਰੇ ਫੇਰੇ ਵਾਲੇ ਆ ਜਿਹੜੇ ਉਹ ਵਿੱਚ ਸੰਨ ਵਾਲੇ ਹੁੰਦੇ ਆ, ਉਹਨਾਂ ਤੋਂ ਬਚੋ ਜਿਹੜੇ ਬੱਚਿਆਂ ਵਾਲੇ ਆ ਜਾਂ ਕਿਸੇ ਨੇ ਕੁੜੀ ਦਾ ਰਿਸ਼ਤਾ ਕਰਨਾ ਜਾਂ ਮੁੰਡੇ ਦਾ। ਸੋ ਮੇਰੀ ਉਹਨਾਂ ਨੂੰ ਬੇਨਤੀ ਆ ਕਿ ਇਹ ਠੱਗੀ ਬਹੁਤ ਚੱਲ ਰਹੀ ਆ ਹੁਣ ਪੰਜਾਬ ਦੇ ਵਿੱਚ। ਇਹ ਮੈਨੂੰ ਵੀ ਪਤਾ ਵੀ ਕੁੜੀਆਂ ਦੀ ਬਹੁਤ ਘਾਟ ਹੈ, ਮੁੰਡਿਆਂ ਨੂੰ ਰਿਸ਼ਤੇ ਬਹੁਤ ਘੱਟ ਹੋ ਰਹੇ ਆ। ਜਿਹਦੇ ਹੁਣ ਕੋਈ ਇਕੱਲਾ ਮੁੰਡਾ ਜਾਂ ਜਾਇਦਾਦ ਹੈਗੀ, ਉਹ ਅਗਲਾ ਕਹਿੰਦਾ ਯਾਰ ਜੇ ਲੱਖ ਦੋ ਲੱਖ ਦੇ ਕੇ ਆਪਣਾ ਘਰ ਵਸਦਾ ਕੀ ਮਾੜਾ ਦੇ ਦਿੰਦੇ ਆ। ਪਰ ਬਾਈ ਜ਼ਿਆਦਾਤਰ ਠੱਗੀ ਹੁੰਦੀ ਹੈ। ਮੇਰੀ ਬੇਨਤੀ ਤੁਹਾਨੂੰ ਇਹੀ ਹੈ, ਮੈਂ ਇਹ ਚੀਜ਼ਾਂ ਦੇਖੀਆਂ ਹੋਈਆਂ ਨੇ ਬਹੁਤ ਲੋਕਾਂ ਨਾਲ। ਮੈਂ ਤੁਹਾਨੂੰ ਦੱਸ ਦਿੰਦਾ, ਮੇਰਾ ਇੱਕ ਦੋਸਤ ਹੈ ਪਿੰਡ ਦਾ, ਚਲੋ ਮੈਂ ਨਾਂ ਨਹੀਂ ਲੈਂਦਾ, ਉਹ ਦੋ ਭਾਈ ਸੀ, ਚੰਗਾ ਕੰਮ ਸੀ ਉਹਨਾਂ ਦਾ। ਉਹਨਾਂ ਨੇ ਮੈਂ ਮੁੰਡੇ ਵੀ ਬਹੁਤ ਨਰਮ, ਨਾ ਕੁਛ ਖਾਂਦੇ ਨਾ ਪੀਂਦੇ, ਵਧੀਆ ਆਪਦਾ ਕੰਮ ਕਰਦੇ।
ਉਹ ਕਿਸੇ ਦੇ ਚੱਕਰ 'ਚ ਪੈ ਗਏ, ਉਹਨੂੰ ਕਹਿੰਦੇ ਵੀ ਤੁਹਾਨੂੰ ਅਸੀਂ ਰਿਸ਼ਤਾ ਕਰਾਉਂਦੇ ਆ, ਦੋਨੇ ਭਰਾਵਾਂ ਨੂੰ ਇਕੱਠਿਆਂ ਨੂੰ ਕਰਾ ਦਿਆਂਗੇ, ਤੇ ਵੀ ਤੁਸੀਂ ਕੀ ਪਾਓਗੇ। ਹੁਣ ਉਹਨਾਂ ਦੀ ਮਾਤਾ ਵਿਚਾਰੀ ਥੋੜ੍ਹੀ ਜਿਹੀ ਬਜ਼ੁਰਗ ਹੋ ਗਈ ਸੀ, ਉਹਨਾਂ ਨੂੰ ਵੀ ਐਂ ਹੋ ਗਿਆ ਚੱਲ ਯਾਰ ਦੋਨੇ ਇਕੱਠੇ ਵਿਆਹੇ ਜਾਵਾਂਗੇ, ਖਰਚਾ ਘੱਟ ਹੋਊ ਤੇ ਆਪਣਾ ਘਰ ਵਸਦੇ ਹੋ ਜਾਣਗੇ। ਉਹਨਾਂ ਨੇ ਕਿਸੇ ਨੇ ਰਿਸ਼ਤਾ ਕਰਾਤਾ, ਉਹਨਾਂ ਦੇ ਦੋ ਕੁੜੀਆਂ ਲੰਮੀਆਂ ਲੰਮੀਆਂ, ਕਹਿੰਦੇ ਵਧੀਆ ਜਿਵੇਂ ਰਾਜਸਥਾਨ ਵਾਲੀਆਂ ਕੁੜੀਆਂ ਹੁੰਦੀਆਂ ਨਾ, ਕੱਦ ਕਾਠ ਹੁੰਦੇ ਐ। ਤੇ ਉਹਨਾਂ ਨੇ ਉਹਨਾਂ ਨੂੰ ਚੰਗੇ ਗਹਿਣੇ ਪਾਏ, ਸੂਟ ਦਿੱਤੇ, ਜਿਹੜਾ ਆਪਾਂ ਕਰਦੇ ਹੁੰਦੇ ਆ ਵਿਹਾਰ ਪਿੰਡਾਂ ਦੇ ਵਿੱਚ ਹਨਾ, ਸ਼ਹਿਰਾਂ, ਜਿਹੜਾ ਵੀ ਆਪਾਂ ਵਿਆਹ ਨੂੰ ਕਰਦੇ ਆ, ਉਹਨਾਂ ਨੂੰ ਵਧੀਆ ਸਮਾਨ ਦਿੱਤਾ, ਸੋਨੇ ਦਾ ਵੀ ਪਾਇਆ ਉਹਨਾਂ ਨੇ ਪੰਜ ਪੰਜ ਛੇ ਛੇ ਤੋਲੇ। ਇਹ ਗੱਲ ਨੂੰ ਮੇਰੇ ਖਿਆਲ ਵੀ ਅੱਠ ਨੌ ਸਾਲ ਦੀ ਗੱਲ ਪਹਿਲਾਂ ਦੀ ਹੈ ਇਹ। ਰੰਗ ਆ ਗਈਆਂ ਉਹ ਵਧੀਆ, ਤੜਕੇ ਉੱਠਿਆ ਕਰਨ, ਕੰਮਕਾਰ ਕਰਿਆ ਕਰਨ। ਉਹਨਾਂ ਨੇ ਜਿਹੜੇ ਘਰ ਵਾਲੇ ਸੀਗੇ, ਮੁੰਡੇ ਸੀ ਜਾਂ ਮੁੰਡਿਆਂ ਦੀ ਮਾਂ ਸੀ ਜਾਂ ਮੁੰਡਿਆਂ ਦਾ ਪਿਓ ਸੀ, ਉਹਨਾਂ ਨੇ ਆਖਿਆ ਯਾਰ ਬੜਾ ਕੰਮ ਕਰਦੀਆਂ ਬਈ, ਸਿਆਣੀਆਂ ਆ ਗਈਆਂ ਕੁੜੀਆਂ। ਉਹਨਾਂ ਨੇ ਸਿਉਣਾ ਸੂਣਾ ਜਿਹੜਾ ਹੋਰ ਵਿਹਾਰ ਕਰਦੇ ਹੁੰਦੇ ਆ, ਕਿਸੇ ਭੂਆ ਨੇ ਕੋਈ ਟੌਪਸ ਪਾਤੇ, ਕਿਸੇ ਨੇ ਮੁੰਦੀ ਪਾਤੀ, ਕਿਸੇ ਨੇ ਕੁਛ, ਕਿਸੇ ਨੇ ਕੁਛ, ਉਹਨਾਂ ਨੇ ਵਾਹਵਾ ਸਿਉਣਾ ਇਕੱਠਾ ਕਰ ਲਿਆ। ਜਿਹੜਾ ਵਿਚੋਲਾ ਸੀ ਉਹ ਲਈ ਗਿਆ ਸੀ ਦੋ ਢਾਈ ਲੱਖ ਰੁਪਈਆ ਪਹਿਲੇ ਦੋ ਵਿਆਹਾਂ ਦਾ। ਅੱਛਾ, ਉਹ ਲੋਕ ਵੀ ਵਿਚਾਰੇ ਐਡੇ ਉਹ, ਇਹ ਜੀ ਰਾਜਸਥਾਨ ਚ ਆ, ਹੁਣ ਪਿਓ ਵੀ ਬਣ ਕੇ ਆ ਗਿਆ, ਕੋਈ ਮਾਂ ਬਣ ਕੇ ਆ ਗਈ, ਕੋਈ ਭੈਣ ਬਣ ਕੇ ਆ ਗਈ ਉਹਨਾਂ ਦੀ। ਉਹਨਾਂ ਨੂੰ ਕਹਿੰਦੇ ਵੀ ਲੈ ਮਿਲਣੀ ਕਰਨ ਆਏ ਆ ਜੀ, ਜਿੱਦੇ ਮਿਲਣੀ ਕਰਨ ਆਏ ਉਹਨਾਂ ਨੂੰ ਚੜਾ ਕੇ ਲੈ ਗਏ। ਮੁੜ ਕੇ ਉਹ ਲੱਭੀ ਨਹੀਂ ਉਹਨਾਂ ਨੂੰ, ਕਿੱਥੋਂ ਦੀਆਂ ਉਹ ਕੁੜੀਆਂ ਸੀ, ਕਿੱਥੋਂ ਦੇ ਉਹ ਮੁੰਡੇ ਸੀ। ਨਾਲੇ ਤਾਂ ਸਿਉਣਾ ਗਿਆ, ਨਾਲੇ ਜਿਹੜੀ ਪਿੰਡ 'ਚ ਬਦਨਾਮੀ ਹੋ ਜਾਂਦੀ ਹੈ ਕਿਸੇ ਬੰਦੇ ਦਾ, ਕੋਈ ਮਿਸ ਅੰਡਰਸਟੈਂਡਿੰਗ ਹੋ ਜੇ ਤਾਂ ਇਹ ਗੱਲ ਲਾਜ਼ਮੀ ਹੈ ਬਈ ਚਾਰ ਬੰਦੇ ਤਾਂ ਮੁੰਡੇ ਨੂੰ ਮਾੜਾ ਕਹਿਣਗੇ, ਚਾਰ ਕੁੜੀਆਂ ਨੂੰ। ਕਦੇ ਵੀ ਇਦਾਂ ਨਹੀਂ ਹੁੰਦਾ ਕਿ ਇੱਕ ਪਾਸੇ ਹੋਣ ਸਾਰੇ ਲੋਕ। ਉਹ ਵਿਚਾਰੇ ਬੇਸ਼ਰਮੀ ਵੀ ਮੰਨ ਗਏ। ਇੱਕ ਮੁੰਡਾ ਤਾਂ ਦਾਰੂ ਪੀਣ ਲੱਗ ਗਿਆ ਬਹੁਤ ਜ਼ਿਆਦਾ, ਕਿਉਂ ਡਿਪਰੈਸ਼ਨ 'ਚ ਵਗ ਗਿਆ ਉਹ। ਸੋ ਮੇਰੀ ਬੇਨਤੀ ਇਹ ਹੈ ਕਿ ਇਹ ਠੱਗੀਆਂ ਬਹੁਤ ਚੱਲਦੀਆਂ, ਇਹਨਾਂ ਤੋਂ ਥੋੜ੍ਹਾ ਜਿਹਾ ਆਗਾਹ ਰਹੋ ਭਰਾਵੋ। ਬੜੇ ਲੋਕ ਫਿਰਦੇ ਆ, ਤੁਹਾਨੂੰ ਕਹੀ ਜਾਣਗੇ, ਤੁਹਾਨੂੰ ਕਹਿੰਦੇ ਵੀ ਹੋਣਗੇ, ਜਿਹੜੇ ਭਰਾ ਥੋੜ੍ਹਾ ਜਿਹਾ ਤੀਹ ਤੋਂ ਪਲੱਸ ਹੋ ਗਏ ਉਹਨਾਂ ਨੂੰ ਪਤਾ ਹੋਊ ਇਹ ਗੱਲ ਦਾ। ਤੁਹਾਡੇ ਕੋਲੇ ਆਉਂਦੇ ਵੀ ਹੋਣਗੇ ਵੀ ਸਾਨੂੰ ਪੰਜਾਹ ਹਜ਼ਾਰ ਦੇ ਦਿਓ, ਸਾਨੂੰ ਲੱਖ ਦੇ ਦਿਓ, ਅਸੀਂ ਰਿਸ਼ਤਾ ਕਰਾ ਦਿੰਦੇ ਹਾਂ। ਪਰ ਇਹ ਜ਼ਿਆਦਾਤਰ ਭਰਾਵੋ ਠੱਗੀ ਹੁੰਦੀ ਹੈ। ਕੋਸ਼ਿਸ਼ ਇਹ ਕਰੋ ਤੁਸੀਂ ਰਿਸ਼ਤਾ ਲੈਣਾ, ਤੁਹਾਡੇ ਕੋਈ ਰਿਸ਼ਤੇਦਾਰੀ ਚੋਂ ਹੋਵੇ, ਕੋਈ ਮਾਸੜ ਫੁੱਫੜ, ਕੋਈ ਤੁਹਾਡਾ ਆਪਦਾ ਬੰਦਾ ਹੋਵੇ, ਜਾਂ ਜਿਹੜਾ ਵੀ ਕਰਾਉਂਦਾ ਉਹ ਜ਼ਿੰਮੇਵਾਰ ਬੰਦਾ ਹੋਵੇ ਵੀ ਹਾਂ ਇਹ ਸਾਡੇ ਨਾਲ ਠੱਗੀ ਨਹੀਂ ਕਰਾ ਸਕਦਾ। ਜਿਹੜਾ ਚੱਲਦਾ ਫਿਰਦਾ ਤੁਹਾਨੂੰ ਗਾਹਾਂ ਦੀ ਗਾਹਾਂ ਕੋਈ ਦੱਸ ਪਾਉਂਦਾ ਕਿ ਉੱਥੇ ਕੋਈ ਬੁੜੀ ਆ ਉਹ ਰਿਸ਼ਤਾ ਕਰਾ ਦਿੰਦੀ ਆ, ਉੱਥੇ ਕੋਈ ਬੰਦਾ ਹੈ, ਇਹਨਾਂ ਚੀਜ਼ਾਂ 'ਚ ਥੋੜ੍ਹਾ ਜਿਹਾ ਫਸਿਓ ਨਾ ਭਰਾਵੋ, ਕਿਉਂਕਿ ਨੁਕਸਾਨ ਕਰ ਲਓਗੇ ਆਪਦਾ।
ਮੈਂ ਅੱਜ ਹੀ ਦੁਪਹਿਰੇ ਮੁੰਡੇ ਨਾਲ ਗੱਲ ਕਰ ਰਿਹਾ ਸੀ, ਮੈਂ ਤੁਹਾਡੇ ਨਾਲ ਗੱਲ ਸਾਂਝੀ ਤਾਂ ਕਰੀ ਹੈ ਕਿ ਲੋਕ ਥੋੜ੍ਹਾ ਜਿਹਾ ਜਾਗਰੂਕ ਹੋ ਜਾਂਦੇ ਉਹਨਾਂ ਨੂੰ। ਇੱਕ ਬੰਦਾ ਜਦੋਂ ਕਿਸੇ ਦਾ ਘਰ ਥੋੜ੍ਹਾ ਜਿਹਾ ਕਹਿੰਦੇ ਹੁੰਦੇ ਆ ਟਾਈਮ ਲੰਘ ਜੇ ਵਿਆਹ ਦਾ, ਉਹਨੂੰ ਇੱਕ ਤਾਂ ਵੈਸੇ ਹੀ ਡਿਪਰੈਸ਼ਨ ਹੁੰਦੀ ਹੈ। ਕਈ ਵਾਰ ਉਹ ਕਾਹਲ 'ਚ ਕਾਹਲੀ ਕਰਦੇ ਆ ਕਿ ਯਾਰ ਚਲੋ ਜੇ ਆਪਾਂ ਬਾਹਲਾ ਰੌਲਾ ਪਾਵਾਂਗੇ, ਆਪਣੇ ਲੋਕ ਐਸੇ ਵੈਸੇ ਆਸੇ-ਪਾਸੇ ਹੁੰਦੇ ਆ ਵੀ ਕੋਈ ਭਾਨੀ ਨਾ ਮਾਰਦੇ। ਉਸ ਚੀਜ਼ ਨਾਲ ਆਪਾਂ ਥੋੜ੍ਹੀ ਜਿਹੀ ਗੱਲ ਦੱਬੀ ਰੱਖਦੇ ਹਾਂ, ਉਹ ਨੁਕਸਾਨ ਆਪਣਾ ਵੀ ਹੋ ਜਾਂਦਾ ਨਾਲ। ਸੋ ਮੇਰੀ ਬੇਨਤੀ ਹੈ ਭਰਾਵੋ, ਥੋੜ੍ਹਾ ਜਿਹਾ ਹੁਸ਼ਿਆਰ ਰਹੋ, ਦੁਨੀਆ ਜਿਵੇਂ ਕਹਿੰਦੇ ਹੁੰਦੇ ਆ ਹੱਥ ਤੇ ਹੱਥ ਮਾਰਦੀ ਆ। ਸੋ ਇੰਨੀਆਂ ਕੁ ਮੇਰੀਆਂ ਬੇਨਤੀਆਂ ਸੀ। ਚੈਨਲ ਬਾਈ ਸਬਸਕ੍ਰਾਈਬ ਕਰ ਲਿਓ ਤੇ ਮੇਰਾ ਜੇ ਕਿਸੇ ਭਰਾ ਨੇ ਕੋਈ ਗਾਣਾ ਚਾਹੀਦਾ ਹੋਵੇ, ਮੈਂ ਨੰਬਰ ਪਹਿਲਾਂ ਵੀ ਬੋਲਿਆ ਸੀ, WhatsApp number ਹੈ ਮੇਰਾ ਅਠਾਨਵੇਂ ਸੱਤ ਸੌ ਤਿਹੱਤਰ ਪੈਂਹਠ ਅੱਠ ਸੌ ਇਕੱਤੀ, ਅਠਾਨਵੇਂ ਸੱਤ ਤਿਹੱਤਰ ਪੈਂਹਠ ਅੱਠ ਸੌ ਇਕੱਤੀ। ਕੋਈ ਕਲਾਕਾਰ ਭਰਾ ਨੂੰ ਕੋਈ ਗਾਣਾ ਚਾਹੀਦਾ ਹੋਵੇ ਕਿਸੇ ਵਿਸ਼ੇ ਦਾ ਵੀ, ਤਾਂ ਉਹ ਮੇਰੇ ਨਾਲ ਕੰਟੈਕਟ ਕਰ ਸਕਦਾ। ਪਰ ਮੇਰੀ ਬੇਨਤੀ ਹੈ ਵੀ ਮੈਂ ਫ੍ਰੀ 'ਚ ਨਹੀਂ ਦਿੰਦਾ, ਇਹ ਗੱਲ ਮੈਂ ਪਹਿਲਾਂ ਕਹਿ ਦਿੰਦਾ। ਚਲੋ ਬੰਦਾ ਆਪਾਂ ਕਈ ਵਾਰੀ ਦੇਖ ਲੈਂਦੇ ਹਾਂ, ਕੋਈ ਨਵਾਂ ਮੁੰਡਾ ਹੁੰਦਾ ਆਪਣੇ ਵਾਂਗੂ, ਕੋਈ ਇਹ ਵੀ ਨਹੀਂ ਵੀ ਆਪਾਂ ਅਗਲੇ ਦਾ ਗਲ ਹੀ ਵੱਢਣਾ ਹੈ ਨਾ। ਜਿਹੜੀ ਮਿਹਨਤ ਹੈ ਉਹ ਤਾਂ ਮੈਂ ਲੈ ਕੇ ਫੇਰ ਮੈਂ ਗਾਣਾ ਦੇਊਂਗਾ। ਗਾਣਾ ਜਿਹੇ ਜਿਹਾ ਮਰਜ਼ੀ ਲੈ ਲਿਓ, ਜਿਹੜਾ ਵੀ ਦਿਲ ਕਰਦਾ ਉਹੋ ਜਿਹਾ ਗਾਣੇ ਮੇਰੇ ਕੋਲ ਹਰ ਪ੍ਰਕਾਰ ਦੇ। ਸੋ ਇੰਨੀਆਂ ਕੁ ਬੇਨਤੀਆਂ ਸੀ ਬਾਈ, ਜੇ ਤੁਹਾਨੂੰ ਚੰਗਾ ਲੱਗਿਆ ਵੀ ਕੰਮ ਦੀ ਗੱਲ ਹੈ ਤਾਂ ਸ਼ੇਅਰ ਕਰ ਦਿਓ ਅੱਗੇ, ਤੇ ਚੈਨਲ ਆਪਣਾ ਸਬਸਕ੍ਰਾਈਬ ਕਰ ਲਿਓ, ਫੇਰ ਹਾਜ਼ਰੀ ਲਵਾਵਾਂਗੇ। ਪਰਮਾਤਮਾ ਅੱਗੇ ਦੁਆ ਹੈ, ਅਰਦਾਸ ਹੈ ਕਿ ਸਾਰੇ ਤੰਦਰੁਸਤ ਰਹੋ, ਆਪਣੇ ਪਰਿਵਾਰਾਂ 'ਚ ਖੁਸ਼ ਰਹੋ। ਸੋ ਇੰਨੀਆਂ ਕੁ ਬੇਨਤੀਆਂ ਸੀ ਕਾਲੇ ਮਾਨ ਵੱਲੋਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਨੰਬਰ ਮੇਰਾ ਨੋਟ ਕਰ ਲਿਓ, ਕਿਸੇ ਭਰਾ ਨੂੰ ਕੋਈ ਗਾਣਾ ਚਾਹੀਦਾ ਹੋਇਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ। ਸੋ ਰੱਬ ਰਾਖਾ, ਫੇਰ ਮਿਲਾਂਗੇ। ਸੋ ਫੇਰ ਬੇਨਤੀ ਹੈ ਕਿ ਭਰਾਵੋ ਹੁਸ਼ਿਆਰ ਰਹੋ, ਦੁਨੀਆ ਬਹੁਤ ਅੱਜ ਕੱਲ੍ਹ ਚਲਾਕ ਹੈ। ਸੋ ਰੱਬ ਰਾਖਾ, ਸਤਿ ਸ਼੍ਰੀ ਅਕਾਲ।